ਚੋਰਾਂ ਨੇ ਦਿਨ ਦਿਹਾੜੇ market committee ਦੇ ਅੰਦਰ ਖੜੀ ਗੱਡੀ ਦਾ ਸ਼ੀਸ਼ਾ ਤੋੜ ਕੇ ਛੇ ਲੱਖ ਰੁਪਏ ਦੀ ਨਕਦੀ ਚੋਰੀ ਕਰ ਲਈ। ਗੱਡੀ ਅਕਾਲੀ ਦਲ ਦੇ ਬਲਾਕ ਸੰਮਤੀ ਚੇਅਰਮੈਨ ਦੀ ਸੀ, ਜੋ Gurdaspur 'ਚ market committee ਦੇ ਅੰਦਰ ਖੜੀ ਸੀ। ਚੇਅਰਮੈਨ ਮੁਤਾਬਕ ਉਹ ਅਜੇ ਬੈਂਕ 'ਚੋਂ ਪੈਸੇ ਕਢਵਾ ਕੇ ਲਿਆਇਆ ਸੀ। ਉਧਰ ਮੌਕੇ ਤੇ ਪੁੱਜੀ police ਨੇ ਡੌਗ ਸਕੁਐਡ ਦੀ ਮਦਦ ਨਾਲ ਜਾਂਚ ਸ਼ੁਰੂ ਕਰ ਦਿੱਤੀ ਹੈ।
ਮੈਂ ਬੈਂਕ 'ਚੋਂ ਪੈਸੇ ਲੈ ਕੇ ਆਇਆ, ਛੇ ਲੱਖ ਰੁਪਇਆ ਕਢਾ ਕੇ ਇੱਥੇ market committee ਆਫਿਸ ਆਇਆ ਕੰਮ ਆਪਣੇ, ਗੱਡੀ 'ਚ ਡੈਸ਼ਬੋਰਡ 'ਚ ਪਏ ਸੀ ਤੇ ਜਦੋਂ ਮੈਂ ਕੰਮ ਤੋਂ ਵਾਪਸ ਗਿਆ, ਜਾ ਕੇ ਗੱਡੀ 'ਚ ਵੇਖਿਆ ਤੇ ਸ਼ੀਸ਼ਾ ਟੁੱਟਿਆ ਪਿਆ ਤੇ ਚੋਰੀ ਹੋ ਗਈ।
ਅਸੀਂ ਮੌਕੇ ਤੇ ਆਏ ਹਾਂ, ਇਹਨਾਂ ਦਾ ਸ- ਜਿਹੜੀ ਹੈ ਸਟੇਟਮੈਂਟ ਰਿਕਾਰਡ ਕੀਤੀ ਹੈ, ਐਫ ਆਈ ਆਰ ਲੌਜ ਹੋ ਗਈ ਹੈ। ਡੌਗ ਸਕੁਆਡ, ਫਿੰਗਰਪ੍ਰਿੰਟ ਤੇ ਹੋਰ ਸੀਨੀਅਰ ਅਫਸਰ ਮੌਕੇ ਤੇ ਆਏ ਨੇ। ਇੱਕ ਸੌ ਇੱਕ ਪਰਸੈਂਟ ਦੀ ਕੋਸ਼ਿਸ਼ ਹੈ ਕਿ ਇਹ ਜਿਹੜਾ ਇਹਨੂੰ ਜਲਦੀ ਜਲਦੀ ਟਰੇਸ ਆਊਟ ਕੀਤਾ ਜਾਵੇ।
ਇਲਾਕੇ 'ਚ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਜਿਸ ਨੂੰ ਠੱਲ੍ਹ ਪਾਉਣ ਲਈ police ਨੂੰ ਸਖਤ ਕਦਮ ਚੁੱਕਣ ਦੀ ਲੋੜ ਹੈ। Gurdaspur ਤੋਂ ਗੁਰਪ੍ਰੀਤ ਚਾਵਲਾ, Jagbani ਟੀਵੀ।